ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੇ ਵਾਸਤੇ, ਜੋ ਕਿ ਸਮਾਂ ਬਹੁਤ ਹੀ ਇਹਨਾਂ ਦੇ ਲਈ ਖਾਸ ਸਾਬਿਤ ਹੋ ਜਾਵੇਗਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਸਾਲ ਦੋ ਹਜ਼ਾਰ ਛੱਬੀ ਸ਼ੁਰੂ ਹੋਣ ਵਾਲਾ ਹੈ। ਇਸ ਦੀਆਂ ਛੇ ਭਵਿੱਖ ਬਾਣੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜੋ ਕੁੰਭ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਣਗੀਆਂ ਅਤੇ ਤਰੀਕ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਣ ਵਾਲੇ ਹਾਂ। ਤੁਸੀਂ ਨੋਟ ਕਰਕੇ ਇਸ ਗੱਲ ਨੂੰ ਰੱਖ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੋਵੇਗਾ, ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਮਾਤਾ ਜੀ ਦਾ ਆਸ਼ੀਰਵਾਦ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਤੇ ਬਾਰਾਂ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਜਾਵੇ। ਤੁਹਾਡੇ ਸਾਰੇ ਹੀ ਜਿਹੜੇ ਗ੍ਰਹਿ ਗੋਚਰ ਹੁੰਦੇ ਹਨ, ਕੁਝ ਗ੍ਰਹਿ ਤਾਂ ਐਸੇ ਵੀ ਹੁੰਦੇ ਹਨ ਜੋ ਬਦਲਦੇ ਰਹਿੰਦੇ ਹਨ, ਜੋ ਆਪਣੇ ਕੰਮ ਕਰਦੇ ਰਹਿੰਦੇ ਹਨ, ਰੋਜ਼ਾਨਾ ਉਹ ਆਪਣਾ ਕੰਮ ਕਰਦੇ ਆ। ਜਦੋਂ ਉਹ ਕੁਝ ਗ੍ਰਹਿ ਦੇ ਗੋਚਰ ਹੁੰਦੇ ਹਨ, ਰਾਸ਼ੀ ਪਰਿਵਰਤਨ ਕਰਦੇ ਹਨ। ਉਹਨਾਂ ਦਾ ਪਰਿਵਰਤਨ ਸਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਖਾਸ ਪ੍ਰਭਾਵ ਪਾਉਂਦਾ ਹੈ। ਗ੍ਰਹਿਾਂ ਦੇ ਅਨੁਸਾਰ ਜਦੋਂ ਉਹ ਰਾਸ਼ੀ ਦੇ ਵਿੱਚ ਪਰਿਵਰਤਨ ਕਰਨਗੇ, ਤੁਹਾਡੀ ਕੁੰਭ ਰਾਸ਼ੀ ਦੇ ਉੱਤੇ ਇੱਕ ਪ੍ਰਭਾਵ ਪੈਣ ਵਾਲਾ ਹੈ। ਉਹ ਕਿਹੜੀ ਤਰੀਕ ਨੂੰ ਪਵੇਗਾ, ਅੱਜ ਦੀ ਵੀਡੀਓ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਦੱਸਣ ਵਾਲੇ ਹਾਂ, ਕਿਉਂਕਿ ਇੱਕ ਇੱਕ ਗੱਲ ਤੁਹਾਡੇ ਲਈ ਬੜੀ ਖਾਸ ਸਾਬਿਤ ਹੋ ਜਾਵੇਗੀ। ਜਦੋਂ ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ ਹੈ, ਉਹਦੇ ਵੇਲੇ ਉਹਦਾ ਪ੍ਰਭਾਵ ਰਾਸ਼ੀ ਤੇ ਜ਼ਰੂਰ ਪੈਂਦਾ ਹੈ। ਜਦੋਂ ਉਹ ਰਾਸ਼ੀ ਤੇ ਪਰਿਵਰਤਨ ਕਰਦਾ ਹੈ ਤਾਂ ਗ੍ਰਹਿ ਜਿਹੜਾ ਹੁੰਦਾ ਹੈ ਸਾਡੇ ਰਾਸ਼ੀ ਦੇ ਉੱਤੇ ਬਦਲਾਵ ਵੀ ਜ਼ਰੂਰ ਲਿਆਉਂਦਾ ਹੈ, ਕੁਝ ਪ੍ਰਭਾਵ ਛੱਡ ਕੇ ਜਾਂਦਾ ਹੈ। ਜਦੋਂ ਉਹ ਸਾਡੀ ਰਾਸ਼ੀ ਨੂੰ ਛੱਡ ਕੇ ਦੂਜੇ ਘਰ ਵਿੱਚ ਚਲਿਆ ਜਾਂਦਾ ਹੈ, ਫਿਰ ਸਾਨੂੰ ਕੁਝ ਵੇ ਦੇ ਕੇ ਵੀ ਜਾਂਦਾ ਹੈ ਤੇ ਕੁਝ ਲੈ ਕੇ ਵੀ ਜਾਂਦਾ ਹੈ। ਕੁਝ ਇਸ ਤਰ੍ਹਾਂ ਦਾ ਹੀ ਤੁਹਾਡੇ ਨਾਲ ਇਸ ਤਰੀਕੇ ਨਾਲ ਵਾਪਰਨ ਵਾਲਾ ਹੈ, ਜਿਸ ਦੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੇਣ ਵਾਲੇ ਹਾਂ। ਜਦੋਂ ਤੁਸੀਂ ਇਸ ਵੀਡੀਓ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ ਸ਼ੁਰੂ ਕਰ ਦੇਵੋਗੇ, ਤੁਹਾਨੂੰ ਜਾਣਕਾਰੀ ਪੂਰੀ ਚੰਗੇ ਤਰੀਕੇ ਨਾਲ ਸਮਝ ਆ ਜਾਵੇਗੀ, ਕਿਉਂਕਿ ਜੋਤਿਸ਼ ਦੇ ਅਨੁਸਾਰ ਤੁਹਾਨੂੰ ਸਮਝਾਵਾਂਗੇ ਕਿ ਇਸ ਤਰ੍ਹਾਂ ਜੋ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਹ ਚੰਦਰ ਰਾਸ਼ੀ ਤੇ ਆਧਾਰਿਤ ਹੈ। ਜੇ ਤੁਹਾਨੂੰ ਆਪਣੀ ਚੰਦਰ ਰਾਸ਼ੀ ਦਾ ਨਹੀਂ ਪਤਾ ਤਾਂ ਇਸ ਦਾ ਤੁਸੀਂ ਨਾਮ ਲਗਨ ਤੇ ਆਧਾਰ ਤੇ ਵੀ ਵੇਖ ਸਕਦੇ ਹੋ। ਕੁੰਭ ਰਾਸ਼ੀ ਜੋ ਵੀ ਜਾਣਕਾਰੀ ਅਸੀਂ ਤੁਹਾਨੂੰ ਦੇਣ ਵਾਲੇ ਹਾਂ, ਤੁਹਾਡੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗੀ। ਤੁਹਾਡੇ ਲਈ ਇਹ ਛੇ ਭਵਿੱਖ ਬਾਣੀਆਂ ਕੁੰਭ ਰਾਸ਼ੀ ਦੇ ਲਈ ਬਹੁਤ ਖਾਸ ਸਾਬਿਤ ਹੋਣ ਵਾਲੀਆਂ ਹਨ, ਜੋ ਕਿ ਸਾਲ ਦੋ ਹਜ਼ਾਰ ਛੱਬੀ ਵਿੱਚ ਐਸੀਆਂ ਚੀਜ਼ਾਂ ਹੋ ਜਾਣਗੀਆਂ ਜੋ ਤੁਹਾਡੇ ਜੀਵਨ ਤੇ ਪ੍ਰਭਾਵ ਪਾਉਣਗੀਆਂ।
ਤੁਹਾਡੇ ਜੀਵਨ ਨੂੰ ਬਦਲ ਕੇ ਰੱਖ ਦੇਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਜਾਣਦੇ ਹਾਂ ਭਵਿੱਖ ਬਾਣੀਆਂ ਦੇ ਬਾਰੇ ਜੋ ਜ਼ਿੰਦਗੀ ਨੂੰ ਤਬਦੀਲ ਕਰਨ ਵਾਲੀਆਂ ਹਨ। ਕੁੰਭ ਰਾਸ਼ੀ ਜਿਵੇਂ ਤੁਹਾਡੀ ਰਾਸ਼ੀ ਹੈ ਜੀ ਕੁੰਭ ਰਾਸ਼ੀ, ਤੇ ਸਭ ਤੋਂ ਪਹਿਲੀ ਭਵਿੱਖਬਾਣੀ ਹੈ ਤੁਹਾਡੇ ਭਾਗ ਦੇ ਮਾਲਕ ਕੌਣ ਹਨ? ਕਿਸਮਤ ਦੇ ਮਾਲਕ ਹਨ ਸ਼ੁੱਕਰ। ਪਹਿਲੇ ਘਰ ਵਿੱਚ ਬੈਠੇ ਹਨ ਜੋ ਸ਼ੁੱਕਰ ਹਨ ਵੀਨਸ, ਜੋ ਤੁਹਾਡੇ ਜਨਵਰੀ ਲਾਸਟ ਤੇ ਜਨਵਰੀ ਦੇ ਅਖੀਰ ਵਿੱਚ, ਭਾਵ ਕਿ ਉਹਨਾਂ ਦਾ ਸਮਾਂ ਉੱਚ ਦਾ ਹੋਵੇਗਾ, ਜੋ ਸ਼ੁੱਕਰ ਦਾ ਗੋਚਰ ਚੱਲੇਗਾ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਇਹ ਬਹੁਤ ਹੀ ਚੰਗਾ ਹੋਵੇਗਾ। ਹੁਣ ਤੁਸੀਂ ਡੇਟ ਵੀ ਨੋਟ ਕਰਕੇ ਰੱਖ ਸਕਦੇ ਹੋ। ਜੂਨ ਦੋ ਹਜ਼ਾਰ ਛੱਬੀ ਤੋਂ ਤੁਸੀਂ ਕੋਈ ਨਾ ਕੋਈ ਲਗਜ਼ਰੀ ਚੀਜ਼ ਨੂੰ ਵੀ ਖਰੀਦ ਸਕਦੇ ਹੋ। ਕੁਝ ਘਰ ਵਿੱਚ ਰੈਨੋਵੇਸ਼ਨ ਵੀ ਕਰਵਾ ਸਕਦੇ ਹੋ, ਜਾਂ ਕੋਈ ਐਸੀ ਚੀਜ਼ ਜੋ ਬਹੁਤ ਸਮੇਂ ਤੋਂ ਲੈਣ ਬਾਰੇ ਸੋਚ ਰਹੇ ਸੀ ਜਾਂ ਲੈਣਾ ਚਾਹੁੰਦੇ ਸੀ, ਉਹ ਸਾਲ ਦੋ ਹਜ਼ਾਰ ਛੱਬੀ ਵਿੱਚ ਲੈਂਦਿਆਂ ਹੋਇਆਂ ਨਜ਼ਰ ਆਓਗੇ। ਨਾਲ ਦੇ ਨਾਲ ਕੋਈ ਮੰਗਲਿਕ ਕੰਮ ਤੁਹਾਡੇ ਘਰ ਵਿੱਚ ਹੋਣਗੇ, ਕੋਈ ਵਿਆਹ ਸ਼ਾਦੀ ਸਤਸੰਗ ਕਰਵਾ ਸਕਦੇ ਹੋ, ਕਿਉਂਕਿ ਇਹ ਜਿਹੜਾ ਸ਼ੁੱਕਰ ਹੈ ਨਾ, ਵੀਨਸ ਹੈ, ਤੁਹਾਡਾ ਚੰਗਾ ਹੋਵੇਗਾ, ਤੁਹਾਡੀ ਚੰਗੀ ਜਗ੍ਹਾ ਤੇ ਪੇਸ਼ ਕਰ ਰਿਹਾ ਹੈ, ਚੰਗੀ ਜਗ੍ਹਾ ਤੇ ਐਂਟਰ ਕਰ ਰਿਹਾ ਹੈ। ਕੋਈ ਨਾ ਕੋਈ ਗੁੱਡ ਨਿਊਜ਼, ਕੁਝ ਨਾ ਕੁਝ ਤੁਹਾਡੀ ਜ਼ਿੰਦਗੀ ਵਿੱਚ ਬਿਹਤਰ ਹੋਣ ਵਾਲਾ ਹੈ। ਨਵੀਆਂ ਚੀਜ਼ਾਂ ਨੂੰ ਖਰੀਦਣਾ ਦਿਖਾਈ ਦੇ ਰਿਹਾ ਹੈ, ਕਿਉਂਕਿ ਵੇਖੋ ਛੋਟੀਆਂ-ਮੋਟੀਆਂ ਚੀਜ਼ਾਂ ਤਾਂ ਅਸੀਂ ਖਰੀਦਦੇ ਰਹਿੰਦੇ ਹਾਂ। ਇਹ ਤਾਂ ਗੱਲ ਹੋ ਰਹੀ ਕਿ ਕੋਈ ਵੱਡੀ ਚੀਜ਼ ਜਿਸ ਤਰ੍ਹਾਂ ਕੋਈ ਪ੍ਰਾਪਰਟੀ ਵਗੈਰਾ ਹੋ ਗਈ, ਕੋਈ ਰੈਨੋਵੇਸ਼ਨ ਦਾ ਕੰਮ ਹੋ ਗਿਆ, ਕੋਈ ਤਰਕ ਦੀ ਲੱਗਦੀ ਹੋਈ ਸਜਾਵਟ, ਡੈਕੋਰੇਸ਼ਨ, ਕੋਈ ਵੀ ਚੀਜ਼ ਜਿਹੜੀ ਵੱਡੀ ਹੋਵੇ ਉਹ ਦਿਖਾਈ ਦੇ ਰਹੀ ਹੈ ਕਿ ਤੁਸੀਂ ਖਰੀਦਣ ਵਾਲੇ ਹੋ। ਸਭ ਤੁਹਾਡੇ ਨਾਲ ਹੈ। ਜੋ ਪਹਿਲੀ ਭਵਿੱਖਬਾਣੀ ਦੱਸੀ ਹੈ ਹੋ ਕੇ ਰਹੇਗਾ। ਹੁਣ ਗੱਲ ਕਰਦੇ ਹਾਂ ਦੂਜੀ ਭਵਿੱਖਬਾਣੀ ਦੀ, ਦੇਵ ਗੁਰੂ ਬ੍ਰਹਸਪਤੀ ਦੀ ਗੱਲ ਕਰਦੇ ਹਾਂ। ਪੰਜੀ ਮਈ ਸਾਲ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਉਹ ਕੀ ਕਰਨਗੇ, ਜਦੋਂ ਜਾਂਦੇ ਜਾਂਦੇ ਤੁਹਾਨੂੰ ਮੈਨੇਜਮੈਂਟ ਸੰਭਾਲਣ ਦੀ ਜ਼ਿੰਮੇਵਾਰੀ ਦੇ ਕੇ ਜਾਣਗੇ। ਹੁਣ ਮੈਂ ਜਾ ਰਿਹਾ ਹਾਂ, ਇਹ ਤੁਸੀਂ ਹੀ ਸਭ ਕੁਝ ਸੰਭਾਲ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਜਦੋਂ ਵੀ ਕੋਈ ਜਦੋਂ ਪ੍ਰਵੇਸ਼ ਕਰਦਾ ਹੈ ਕਿਸੇ ਰਾਸ਼ੀ ਵਿੱਚ, ਉਦੋਂ ਫਿਰ ਕੁਝ ਦੇ ਕੇ ਜਾਂਦਾ ਹੈ। ਆਉਣ ਵੇਲੇ ਵੀ ਮਤਲਬ ਕਿ ਕਹਿ ਲਓ ਸਟਾਰਟਿੰਗ ਦੇ ਵਿੱਚ ਐਂਡ ਤੇ ਵੀ ਰਾਸ਼ੀ ਦਾ ਆਪਣਾ ਪ੍ਰਭਾਵ ਜ਼ਰੂਰ ਪੈਂਦਾ ਹੈ। ਦੇਵ ਗੁਰੂ ਬ੍ਰਹਸਪਤੀ ਜਾਂਦੇ ਜਾਂਦੇ ਤੁਹਾਨੂੰ ਕੁਝ ਗਿਆਨ, ਕੋਈ ਨੌਲੇਜ, ਕੋਈ ਮੈਨੇਜਮੈਂਟ ਨਾਲ ਜ਼ਰੂਰ ਕੋਈ ਚੰਗੀ ਪੋਜੀਸ਼ਨ ਦੇ ਕੇ ਜਾਣਗੇ। ਇਸੇ ਨਾਲ ਜਦੋਂ ਦੇਵ ਗੁਰੂ ਬ੍ਰਹਸਪਤੀ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਪੰਦਰਾਂ ਮਈ ਸਾਲ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਤੁਹਾਡੀ ਨੌਕਰੀ ਵੀ ਚੇਂਜ ਹੋ ਸਕਦੀ ਹੈ। ਜੇ ਨੌਕਰੀ ਬਦਲਦੀ ਹੈ, ਜੇ ਨੌਕਰੀ ਨਹੀਂ ਬਦਲਦੀ ਫਿਰ ਤੁਹਾਡਾ ਜੋ ਪੋਸਟ ਹੈ ਉਹ ਚੇਂਜ ਹੋ ਸਕਦਾ ਹੈ। ਤੁਹਾਡੀ ਕੋਈ ਪੋਸਟ ਵੱਡੀ ਹੋ ਸਕਦੀ ਹੈ, ਪ੍ਰਮੋਸ਼ਨ ਮਿਲ ਸਕਦੀ ਹੈ, ਕੋਈ ਗੁੱਡ ਨਿਊਜ਼ ਤੁਹਾਨੂੰ ਮਿਲ ਸਕਦੀ ਹੈ। ਇਹ ਸਭ ਕੁਝ ਤੁਹਾਡੀ ਦੂਜੀ ਭਵਿੱਖਬਾਣੀ ਵਿੱਚ ਹੈ।
ਉਹਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਦੇਵ ਗੁਰੂ ਬ੍ਰਹਸਪਤੀ ਜਾਂਦੇ ਜਾਂਦੇ ਇਹ ਸਭ। ਹੁਣ ਗੱਲ ਕਰਦੇ ਹਾਂ ਜੀ ਤੀਜੀ ਭਵਿੱਖਬਾਣੀ ਦੀ। ਅਸੀਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਤੀਜੀ ਭਵਿੱਖਬਾਣੀ ਸੰਤਾਨ ਨੂੰ ਲੈ ਕੇ ਹੈ, ਉਹਨਾਂ ਦੀ ਸਿੱਖਿਆ ਨੂੰ ਲੈ ਕੇ ਹੈ, ਪੜ੍ਹਾਈ ਨੂੰ ਲੈ ਕੇ ਹੈ। ਦੇਵ ਗੁਰੂ ਬ੍ਰਹਸਪਤੀ ਤੁਹਾਡੇ ਪੰਜਵੇਂ ਭਾਵ ਵਿੱਚ ਹੈ। ਪੰਦਰਾਂ ਮਈ ਸਾਲ ਦੋ ਹਜ਼ਾਰ ਛੱਬੀ ਤੋਂ ਬਾਅਦ ਇਹ ਪੂਰਾ ਇੱਕ ਸਾਲ ਰਹਿਣਗੇ। ਪੰਦਰਾਂ ਮਈ ਸਾਲ ਦੋ ਹਜ਼ਾਰ ਛੱਬੀ ਤੱਕ ਜਦੋਂ ਪੰਚਮ ਭਾਵ ਦੇ ਵਿੱਚ ਦੇਵ ਗੁਰੂ ਬ੍ਰਹਸਪਤੀ ਆਉਣਗੇ ਤੇ ਫੈਮਿਲੀ ਪਲੈਨਿੰਗ ਬਹੁਤ ਵਧੀਆ, ਸੰਤਾਨ ਪਕਸ਼ ਤੁਹਾਡਾ ਬੜਾ ਚੰਗਾ ਹੋ ਜਾਵੇਗਾ। ਸੰਤਾਨ ਪੱਖ ਤੋਂ ਗਰੋਥ ਮਿਲ ਸਕਦੀ ਹੈ, ਕੈਰੀਅਰ ਵਿੱਚ ਉਹਨਾਂ ਨੂੰ ਗਰੋਥ ਮਿਲ ਸਕਦੀ ਹੈ। ਇਸ ਦੇ ਨਾਲ ਜਿਹੜੇ ਬੱਚੇ ਹਨ, ਜੋ ਵਿਦਿਆਰਥੀ ਹਨ, ਜਿਨ੍ਹਾਂ ਦਾ ਪ੍ਰਮੋਸ਼ਨ ਰਹਿੰਦਾ ਹੈ, ਹਾਈ ਐਜੂਕੇਸ਼ਨ ਕਰਨਾ ਚਾਹੁੰਦੇ ਹਨ, ਕਰ ਸਕਦੇ ਹਨ, ਨਿਸ਼ਚਿਤ ਤੌਰ ਤੇ ਕਰ ਸਕਦੇ ਹੋ। ਸਮਾਂ ਤੁਹਾਡੇ ਲਈ ਪੱਖ ਵਿੱਚ ਹੈ, ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਦੇਵ ਗੁਰੂ ਬ੍ਰਹਸਪਤੀ ਤੁਹਾਡੀ ਕਿਸਮਤ ਨੂੰ ਚਮਕਾਉਣਗੇ, ਤੁਹਾਡੇ ਅੰਦਰ ਇੱਕ ਚੰਗਾ ਆਪਣੇ ਆਪ ਨੂੰ ਸੁਧਾਰਨ ਦਾ ਤੁਹਾਨੂੰ ਮੌਕਾ ਪ੍ਰਦਾਨ ਕਰਨਗੇ। ਤੁਹਾਨੂੰ ਖੁਦ ਮਹਿਸੂਸ ਹੋਵੇਗਾ ਇਹ ਗਲਤੀ ਮੈਂ ਪਹਿਲਾਂ ਬਹੁਤ ਵੱਡੀ ਕਰ ਲਈ ਹੈ, ਹੁਣ ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਾਂਗਾ ਜਾਂ ਕਰਾਂਗੀ। ਤੁਹਾਡੀ ਜ਼ਿੰਦਗੀ ਵਿੱਚ ਚੰਗਾ ਪਰਿਵਰਤਨ ਆਵੇਗਾ। ਇਹ ਸੋਚ ਕੇ ਚੱਲੋ ਕਿ ਦੇਵ ਗੁਰੂ ਬ੍ਰਹਸਪਤੀ ਦਾ ਜਿਹੜਾ ਰਾਸ਼ੀ ਪਰਿਵਰਤਨ ਹੈ ਤੁਹਾਡੇ ਵਾਸਤੇ ਬਹੁਤ ਚੰਗਾ ਲਾਭਕਾਰੀ ਰਹੇਗਾ। ਚੌਥੀ ਭਵਿੱਖਬਾਣੀ ਨੋਟ ਕਰੋ ਜੀ ਕਿ ਸ਼ਨੀ ਮਹਾਰਾਜ ਜੋ ਕਿ ਤੁਹਾਡੇ ਕੁੰਭ ਰਾਸ਼ੀ ਦੇ ਸੁਆਮੀ ਹਨ, ਢਾਈ ਸਾਲ ਤੋਂ ਤੁਹਾਡੇ ਘਰ ਵਿੱਚ ਬੈਠੇ ਹਨ। ਹੁਣ ਉਨੱਤੀ ਮਾਰਚ ਛੱਬੀ ਨੂੰ ਮੀਨ ਰਾਸ਼ੀ ਵਿੱਚ ਚਲੇ ਜਾਣਗੇ। ਇਸ ਵੇਲੇ ਤੁਹਾਡੇ ਸਿਰ ਦੇ ਉੱਤੇ ਬੈਠੇ ਹਨ, ਤੁਹਾਡੇ ਚੰਦਰਮਾ ਦੇ ਮਨ ਦਾ ਕਾਰਕ ਹੈ। ਇਸ ਕਰਕੇ ਤੀਹ ਮਾਰਚ ਦੋ ਹਜ਼ਾਰ ਛੱਬੀ ਜੋ ਵੀ ਕੋਈ ਤੁਹਾਡੀ ਟੈਨਸ਼ਨ ਲੈ ਰਹੇ ਹੋ ਤੁਸੀਂ, ਜੋ ਵੀ ਤੁਹਾਡਾ ਕੋਈ ਮਾਨਸਿਕ ਤਣਾਅ ਹੈ, ਹਮੇਸ਼ਾ ਲਈ ਦੂਰ ਹੋ ਜਾਵੇਗਾ। ਜੋ ਵੀ ਕਿਸੇ ਗੱਲ ਤੋਂ ਮਤਲਬ ਕਿ ਤੁਸੀਂ ਡਰ ਰਹੇ ਸੀ, ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ ਹੋਵੇਗੀ। ਓਵਰ ਥਿੰਕਿੰਗ ਕਰਨਾ, ਘਬਰਾਹਟ ਹੋਣੀ, ਸਭ ਕੁਝ ਇਹ ਹੋ ਰਿਹਾ ਹੈ ਤੁਹਾਡੇ ਨਾਲ। ਹੁਣ ਤੁਹਾਡੇ ਨਾਲ ਹੋਣਾ ਇਹ ਸਭ ਕੁਝ ਬੰਦ ਹੋ ਜਾਵੇਗਾ, ਕਿਉਂਕਿ ਸ਼ਨੀ ਦੀ ਸਾਢ ਸਤੀ ਦਾ ਤੀਸਰਾ ਚਰਨ ਇੱਥੋਂ ਹੀ ਸ਼ੁਰੂ ਹੋ ਰਿਹਾ ਹੈ। ਇਸ ਤਰ੍ਹਾਂ ਕਿ ਸ਼ਨੀ ਤੁਹਾਡੀ ਰਾਸ਼ੀ ਵਿੱਚੋਂ ਨਿਕਲਣਗੇ ਨੌ ਮਾਰਚ ਦੋ ਹਜ਼ਾਰ ਛੱਬੀ, ਤੀਹ ਮਾਰਚ ਤੱਕ ਇੱਕਦਮ ਤੁਹਾਨੂੰ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕਰੋਗੇ, ਕਿਉਂਕਿ ਚੰਦਰਮਾ ਛੱਡ ਕੇ ਜਾਣਗੇ। ਤੁਹਾਡਾ ਜੋ ਮਾਨਸਿਕ ਤਣਾਅ ਸੀ, ਡਰ ਸੀ, ਘਬਰਾਹਟ ਸੀ, ਉਹ ਦੂਰ ਹੋ ਜਾਵੇਗੀ। ਉਹ ਸਭ ਕੁਝ ਤੁਹਾਡੇ ਲਈ ਹੁਣ ਠੀਕ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਪੰਜਵੀਂ ਭਵਿੱਖਬਾਣੀ ਦੀ। ਵੇਖੋ ਜੀ, ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਕੇਤੂ ਦਾ ਪਰਿਵਰਤਨ ਹੋਣ ਜਾ ਰਿਹਾ ਹੈ। ਹੁਣ ਇਹ ਜਿਹੜਾ ਰਾਹੂ ਤੇ ਕੇਤੂ ਦਾ ਪਰਿਵਰਤਨ ਹੈ, ਇੱਥੇ ਤੁਸੀਂ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਹੈ। ਸਾਵਧਾਨੀ ਕਿਸ ਤਰ੍ਹਾਂ? ਕਿ ਜਿਸ ਤਰ੍ਹਾਂ ਜੇ ਕੋਈ ਪਾਰਟਨਰਸ਼ਿਪ ਵਿੱਚ ਕੋਈ ਕੰਮ ਕਰਦੇ ਹੋ ਤੁਸੀਂ, ਆਪਣਾ ਥੋੜ੍ਹਾ ਜਿਹਾ ਪਾਰਟਨਰ ਦੇ ਉੱਤੇ ਬਲਾਈਂਡ ਫੇਥ ਨਹੀਂ ਕਰਨਾ, ਯਾਨੀ ਕਿ ਪੂਰਾ ਭਰੋਸਾ ਨਹੀਂ ਕਰਨਾ, ਥੋੜ੍ਹਾ ਧਿਆਨ ਰੱਖਣਾ ਹੈ। ਜਾਂ ਫਿਰ ਤੁਸੀਂ ਕੋਈ ਨਵਾਂ ਪਾਰਟਨਰਸ਼ਿਪ ਵਿੱਚ ਕੰਮ ਸ਼ੁਰੂ ਕਰਦੇ ਹੋ, ਜਲਦਬਾਜ਼ੀ ਨਹੀਂ ਕਰਨੀ। ਆਪਣੀ ਕੁੰਡਲੀ ਵਿਖਾ ਕੇ ਸ਼ੁਭ ਮਹੂਰਤ ਵੀ ਕਢਵਾ ਸਕਦੇ ਹੋ। ਤੁਸੀਂ ਕੋਈ ਕੰਮ ਸ਼ੁਰੂ ਕਰਨਾ ਹੈ, ਤੇ ਜਦੋਂ ਸੱਤਵੇਂ ਘਰ ਵਿੱਚ ਸ਼ਨੀ ਆਉਣਗੇ, ਤੁਹਾਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਹੋਵੇਗਾ। ਵਿਆਹੁਤਾ ਜੀਵਨ, ਮੈਰਿਡ ਲਾਈਫ ਵਿੱਚ ਥੋੜ੍ਹੇ ਜਿਹੇ ਆਰਗੂਮੈਂਟ ਤੇ ਬਹਿਸ ਹੋ ਸਕਦੀ ਹੈ, ਪਰੇਸ਼ਾਨੀ ਜਿਸ ਦੇ ਕਾਰਨ ਕੋਈ ਵੱਧ ਸਕਦੀ ਹੈ। ਇਸ ਦੇ ਨਾਲ ਤੁਹਾਡੇ ਪਹਿਲੇ ਘਰ ਵਿੱਚ ਰਾਹੂ ਆਉਣਗੇ, ਫਸਟ ਹਾਊਸ ਵਿੱਚ ਆਉਣਗੇ, ਤੁਹਾਨੂੰ ਚਤਰ, ਚਲਾਕ ਤੇ ਸਮਾਰਟ ਹਾਰਡ ਵਰਕ ਕਰਵਾਉਣਗੇ। ਮਤਲਬ ਕਿ ਇਸ ਦੇ ਨਾਲ ਤੁਹਾਨੂੰ ਬਾਅਦ ਵਿੱਚ ਫਾਇਦਾ ਵੀ ਹੋਵੇਗਾ। ਹਾਰਡ ਵਰਕ ਜੇਕਰ ਕਰਦੇ ਹੋ, ਸਮਾਰਟ ਵਰਕ ਤੁਹਾਡੇ ਕੋਲੋਂ ਕਰਵਾਉਣਗੇ, ਪੈਸਾ ਜ਼ਿਆਦਾ ਦਿਵਾਉਣਗੇ, ਧਨ ਦਿਵਾਉਣਗੇ। ਇਸ ਦੇ ਨਾਲ ਇੱਕ ਰਾਹੂ ਇਹ ਸਭ ਕੰਮਾਂ ਦੀ ਰਾਏ ਲਈ ਤੁਹਾਡੇ ਲਈ ਤੁਹਾਨੂੰ ਸਮਾਰਟ ਬਣਾ ਸਕਦੇ ਹਨ, ਤੁਹਾਡੀ ਜ਼ਿੰਦਗੀ ਵਿੱਚ ਤੁਹਾਡੀ ਨੌਲੇਜ ਨੂੰ ਹੋਰ ਵਧਾ ਸਕਦੇ ਹਨ। ਇਹ ਸਭ ਤੁਹਾਡੀ ਜ਼ਿੰਦਗੀ 'ਚ ਹੁਣ ਹੋ ਕੇ ਰਹੇਗਾ। ਤੁਹਾਡੀ ਪਰਸਨੈਲਿਟੀ ਵਿੱਚ ਚੰਗੀ ਗਰੋਥ ਆ ਜਾਵੇਗੀ। ਤੁਹਾਡੀ ਜ਼ਿੰਦਗੀ ਦਾ ਮੇਨ ਪੁਆਇੰਟ ਉਹ ਤੁਹਾਨੂੰ ਭਰਮ ਵਿੱਚ ਪਾ ਸਕਦਾ ਹੈ। ਤੁਸੀਂ ਲਵ ਰਿਲੇਸ਼ਨਸ਼ਿਪ ਵਿੱਚ ਹੋ, ਉੱਥੇ ਸ਼ੱਕ ਬਿਲਕੁਲ ਨਹੀਂ ਕਰਨਾ ਆਪਣੀ ਦੋਸਤੀ ਤੇ ਲਵ ਰਿਲੇਸ਼ਨਸ਼ਿਪ ਵਿੱਚ, ਕਿਉਂਕਿ ਰਾਹੂ ਜਿਹੜੇ ਹਨ ਉਹ ਤੁਹਾਨੂੰ ਇਸ ਕਾਰਨ ਪੁਸ਼ ਕਰ ਸਕਦੇ ਹਨ ਕਿ ਸ਼ੱਕ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਦਿਮਾਗ ਨੂੰ ਇਸ ਤਰ੍ਹਾਂ ਕਰ ਦੇਣਗੇ। ਸ਼ਨੀ ਤੁਹਾਡੇ ਪਹਿਲੇ ਘਰ ਵਿੱਚੋਂ ਨਿਕਲ ਕੇ ਤੁਹਾਨੂੰ ਮੈਂਟਲ ਸਟ੍ਰੈਸ ਇਸ ਲਈ ਕਹਿੰਦੇ ਹਨ ਕਿ ਬਿਲਕੁਲ ਨਹੀਂ ਲੈਣੀ ਚਾਹੀਦੀ, ਪਰ ਰਾਹੂ ਥੋੜ੍ਹਾ ਜਿਹਾ ਇਹ ਚੀਜ਼ਾਂ ਵਿੱਚ ਤੁਹਾਨੂੰ ਪੁਸ਼ ਕਰ ਸਕਦੇ ਹਨ, ਸ਼ੱਕ ਲਿਆਉਣ ਵਿੱਚ ਤੇ ਸ਼ੱਕ ਪਾਲਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਨ। ਪਰ ਤੁਸੀਂ ਉਹ ਸ਼ੱਕ ਜਿਹੜਾ ਹੈ ਆਪਣੇ ਦੋਸਤ ਦਾ ਨਾਲ, ਆਪਣੇ ਲਵ ਪਾਰਟਨਰ ਦੇ ਨਾਲ ਬਿਲਕੁਲ ਵੀ ਸਾਂਝਾ ਨਹੀਂ ਕਰਨਾ। ਤੁਸੀਂ ਆਪਣੀ ਬੋਲਬਾਣੀ ਤੇ ਖਾਸ ਧਿਆਨ ਰੱਖਣਾ ਹੈ। ਆਪਣੀ ਫੈਮਿਲੀ ਵਾਸਤੇ ਕੁਝ ਕਰਨਾ ਹੈ, ਫੈਮਿਲੀ ਵਾਸਤੇ ਤੁਸੀਂ ਕੋਈ ਨਵਾਂ ਪਲਾਨ ਕਰ ਸਕਦੇ ਹੋ। ਕੁੰਭ ਰਾਸ਼ੀ ਵਾਲਿਓ, ਤੁਹਾਡੇ ਲਈ ਸਮਾਂ ਚੰਗਾ ਆਉਣ ਵਾਲਾ ਹੈ, ਤੁਸੀਂ ਖੁਦ ਮਹਿਸੂਸ ਕਰੋਗੇ। ਇਸ ਸਮੇਂ ਦੰਦਾਂ ਨਾਲ ਥੋੜ੍ਹੀ ਬਹੁਤ ਸੰਬੰਧਿਤ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਅੱਖਾਂ ਵਿੱਚ ਜਲਣ ਵਰਗੀ ਪ੍ਰੋਬਲਮ ਆ ਸਕਦੀ ਹੈ। ਇਸ ਤੋਂ ਇਲਾਵਾ ਕੁੰਭ ਰਾਸ਼ੀ ਵਾਲਿਓ ਫਾਰਵਰਡ ਤਾਂ ਥੋੜ੍ਹੇ ਹੋਣਗੇ, ਬੋਲਣਗੇ, ਪਰ ਬੋਲਣਗੇ ਤਾਂ ਇੱਕਦਮ ਸਿੱਧਾ, ਜਿਵੇਂ ਕਹਿ ਦਿੰਦੇ ਹਨ ਕਿ ਸਟ੍ਰੇਟ ਫਾਰਵਰਡ ਬੋਲ ਦੇਣਾ। ਇਹ ਤੁਹਾਡੀ ਪਹਿਲਾਂ ਤੋਂ ਹੀ ਆਦਤ ਹੈ, ਭਾਵੇਂ ਸਾਹਮਣੇ ਵਾਲੇ ਨੂੰ ਬੁਰਾ ਲੱਗ ਜਾਵੇ। ਇਸ ਦਾ ਤੁਹਾਨੂੰ ਬਾਅਦ ਵਿੱਚ ਪਛਤਾਵਾ ਹੋ ਸਕਦਾ ਹੈ। ਯਾਦ ਰੱਖੋ, ਸ਼ਨੀ ਤੁਹਾਡੀ ਰਾਸ਼ੀ ਚੋਂ ਨਿਕਲ ਰਹੇ ਹਨ। ਸ਼ਨੀ ਦੀ ਸਾੜ ਸਤੀ ਅਜੇ ਖਤਮ ਨਹੀਂ ਹੋਈ, ਤੀਜਾ ਚਰਨ ਸ਼ੁਰੂ ਹੋਇਆ ਹੈ, ਜਿਹਦੇ ਨਾਲ ਸਭ ਕੁਝ ਬਦਲ ਜਾਵੇਗਾ। ਅਸੀਂ ਥੋੜ੍ਹਾ ਹਾਰਡ ਵਰਕ ਘੱਟ ਕਰਨਾ ਹੈ ਤੇ ਆਪਣੀ ਬੋਲਬਾਣੀ ਤੇ ਕੰਟਰੋਲ ਰੱਖਣਾ ਹੈ, ਫਿਰ ਸਮਾਂ ਤੁਹਾਡੇ ਪੱਖ ਵਿੱਚ ਹੋ ਜਾਵੇਗਾ। ਧੰਨਵਾਦ।